ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭੈਣਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭੈਣਾਂ ਦਾ ਏਕਾ ਜਿੰਦਾਬਾਦ। ਬੱਚੇ ਵਾਪਸ ਕਰੋ। ਵਾਪਸ ਕਰੋ, ਵਾਪਸ ਕਰੋ। 3 ਤੋਂ 6 ਸਾਲ ਦੇ ਬੱਚੇ ਵਾਪਸ ਕਰੋ। ਵਾਪਸ ਕਰੋ, ਵਾਪਸ ਕਰੋ। ਪੋਸ਼ਣ ਟਰੈਕਰ, ਫੋਟੋ ਕੈਪਚਰਿੰਗ ਦਾ ਬਾਈਕਾਟ। Boycott, boycott.
Ration capture ਨਹੀਂ ਹੋਵੇਗੀ।
ਰਾਸ਼ਨ ਨਹੀਂ ਹੋਏਗੀ। ਰਾਸ਼ਨ ਕਾਰਡਾਂ ਦੀ ਵੈਰੀਫਿਕੇਸ਼ਨ ਨਹੀਂ ਕਰਾਂਗੇ। ਨਹੀਂ ਕਰਾਂਗੇ, ਨਹੀਂ ਕਰਾਂਗੇ। ਰਾਸ਼ਨ ਕਾਰਡਾਂ ਦੀ ਵੈਰੀਫਿਕੇਸ਼ਨ ਨਹੀਂ ਕਰਾਂਗੇ। ਨਹੀਂ ਕਰਾਂਗੇ, ਨਹੀਂ ਕਰਾਂਗੇ। ਜਿੰਦਾਬਾਦ, ਜਿੰਦਾਬਾਦ।
ਆਂਗਣਵਾੜੀ ਵਰਕਰਾਂ ਦੇ ਵੱਲੋਂ
ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਲਾਈਵ
ਔਰਤਾਂ ਦਾ ਸ਼ੋਸ਼ਣ ਕਰਨ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਕੀਤਾ ਜਾ ਰਿਹਾ ਲਗਾਤਾਰ ਜਿਹੜੀਆਂ ਤਸਵੀਰਾਂ।
ਆਵਾਜ਼ ਦੋ।
ਹਮ ਏਕ ਹੈਂ।
ਆਵਾਜ਼ ਦੋ।
ਹਮ ਏਕ ਹੈਂ।
ਭੈਣਾਂ ਦਾ ਏਕਾ ਭੈਣਾਂ ਦਾ ਏਕਾ
ਜਿੰਦਾਬਾਦ। ਜਿੰਦਾਬਾਦ। ਵੈਸਟ ਤੇ ਅਰਬਨ ਦੇ ਸਾਰੇ ਸਾਥੀ ਇਕੱਠੇ ਹੋਣਾ ਆ ਅੱਜ ਈਸਟ ਬਲਾਕ ਦੇ ਵਿੱਚ, ਜਦ ਕਿ ਆਪਣੇ ਬਲਵਿੰਦਰਜੀਤ ਸਰ ਨੂੰ ਪਹਿਲਾਂ ਵੀ ਆਪਾਂ ਇਨਫੋਰਮੇਸ਼ਨ ਦੇ ਚੁੱਕੇ ਸੀਗੇ। ਸਾਡਾ ਮਹਿਕਮਾ ਜਿਹੜਾ ਆ, ਉਹ ਬਿਲਕੁਲ ਹੀ ਸਾਡੇ ਇਸ ਚੀਜ਼ ਦੇ ਮਤਲਬ ਹੈ ਨਹੀਂ, ਫਿਕਰ ਨਹੀਂ ਉਹਨਾਂ ਨੂੰ ਵੀ ਸਾਡਾ ਮਹਿਕਮਾ ਕੀ ਕਰਦਾ ਹੈ ਤੇ ਸਾਡੇ ਲਈ, ਸਾਡੀਆਂ ਵਰਕਰਾਂ ਲਈ ਜੋ ਵੀ ਕੰਮ ਤੜਾ ਤੜ ਉਹਨਾਂ ਤੇ ਪ੍ਰੈਸ਼ਰ ਬਣਾ ਬਣਾ ਕੇ, ਬਣਾ ਬਣਾ ਕੇ ਤੇ ਉਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਆ। ਸਾਡੇ ਅੱਜ ਸਾਡਾ ਜਿਹੜਾ ਮੇਨ ਧਰਨਾ ਹੈਗਾ ਆ ਫੋਟੋ ਕੈਪਚਰਿੰਗ ਦਾ ਪੋਸ਼ਣ ਟਰੈਕਰ ਤੇ, ਅਸੀਂ ਓਨੀ ਦੇਰ ਤੱਕ ਨਹੀਂ ਕਰਾਂਗੇ ਜਿੰਨੀ ਦੇਰ ਤੱਕ ਸਾਨੂੰ ਮੋਬਾਈਲ ਜਾਂ ਟੈਬਲੇਟ ਜਾਂ ਸਾਡੇ 3 ਤੋਂ 6 ਸਾਲ ਦੇ ਬੱਚੇ ਸਾਡੇ ਆਂਗਣਵਾੜੀਆਂ ਸੈਂਟਰਾਂ ਦੇ ਵਿੱਚ ਵਾਪਸ ਨਹੀਂ ਹੁੰਦੇ, ਓਨੀ ਦੇਰ ਤੱਕ ਅਸੀਂ ਆਪਣਾ ਫੋਟੋ ਕੈਪਚਰਿੰਗ ਦਾ ਕੰਮ ਜਿਹੜਾ ਨਹੀਂ ਕਰਾਂਗੇ। ਸੋ ਬਾਕੀ ਸਾਥੀਓ, ਜਿਹੜਾ ਪੋਸ਼ਣ ਟਰੈਕਰ ਦੇ ਪ੍ਰਤੀ ਹੋਰ ਪੰਜ ਰਜਿਸਟਰਾਂ ਦਾ ਕੰਮ ਆ, ਉਹ ਵੀ ਅਸੀਂ ਓਨੀ ਦੇਰ ਤੱਕ ਨਹੀਂ ਕਰਾਂਗੇ ਜਿੰਨੀ ਦੇਰ ਤੱਕ ਸਰਕਾਰ ਸਾਡਾ ਮੋਬਾਈਲ ਭੱਤਾ ਜਾਂ ਮੋਬਾਈਲ ਵਗੈਰਾ ਨਹੀਂ ਦਿੰਦੇ ਹੈਗੇ। ਬਾਕੀ ਸਾਡਾ ਜਿਹੜੀ ਫੀਡ ਆ ਰਹੀ ਆ, ਇਸ ਵੇਲੇ ਸਾਡੀ ਫੀਡ ਬਿਲਕੁਲ ਗੰਦੀ ਆ ਰਹੀ ਆ ਔਰ ਜਿਸ ਵੇਲੇ ਜ਼ਿਆਦਾ ਗੰਦੀ ਸੀਗੀ, ਉਸ ਵੇਲੇ ਤਾਂ ਅੱਜ ਤੱਕ ਕਿਸੇ ਨੇ ਸਾਡੇ ਸੈਂਟਰਾਂ ਦੀ ਕੋਈ ਚੈਕਿੰਗ ਨਹੀਂ ਕੀਤੀ। ਜੇ ਸਾਡਾ ਇੰਨਾ ਰੌਲਾ ਪੈਣ ਦੇ ਬਾਵਜੂਦ ਵੀ ਅੱਜ ਅਸੀਂ ਆਪਣੇ ਸੈਂਟਰਾਂ ਦੇ ਵਿੱਚ ਇਹਨਾਂ ਨੇ ਕੁਝ ਥੋੜਾ ਜਿਹਾ ਵਧੀਆ ਰਾਸ਼ਨ ਦਾ ਕੁਆਲਿਟੀ ਦੇ ਦਿੱਤੀ ਹੋਊਗੀ ਤੇ ਅੱਜ ਇੱਕ ਇੱਕ ਸੈਂਟਰ ਦੇ ਵਿੱਚ ਜਾ ਕੇ ਚੈੱਕ ਕੀਤਾ ਜਾ ਰਿਹਾ ਆ, ਬਟ ਉੱਥੇ ਵੀ ਜੋ ਸਹੀ ਰਾਸ਼ਨ ਆ ਉਹਦੀ ਰਿਪੋਰਟ ਜਾ ਰਹੀ ਆ ਅੱਗੇ, ਜੋ ਗਲਤ ਹੈਗਾ, ਜਿੱਦਾਂ ਦਲੀਏ ਦਾ ਲਾਭਪਾਤਰੀ ਜਿਹੜੇ ਹੈਗੇ ਆ ਉਹ ਆਪਣਾ ਉਸ ਚੀਜ਼ ਦਾ ਦੱਸ ਰਹੇ ਆ ਕਿ ਇਹ ਕੌੜਾ ਬਣਦਾ ਆ, ਪੰਜੀਰੀ ਜਿਹੜੀ ਆ ਉਹ ਕੱਚੀ ਆ, ਜਿਹੜਾ ਸਾਡਾ ਮੁਰਮੁਰੇ ਆ ਉਸ ਬਿਲਕੁਲ ਹੀ ਖਾਣ ਯੋਗ ਨਹੀਂ ਹੈਗੇ ਬੱਚਿਆਂ ਦੇ। ਉਸ ਚੀਜ਼ ਦੀ ਰਿਪੋਰਟ ਨਹੀਂ ਜਾ ਰਹੀ, ਗਲਤ ਚੀਜ਼ ਦੀ ਰਿਪੋਰਟ ਨਹੀਂ ਜਾ ਰਹੀ। ਜੋ ਇੱਕ ਖਿਚੜੀ ਸਹੀ ਬਣਦੀ ਆ ਜੀ, ਸਾਡਾ ਰਿਪੋਰਟ ਜਿਹੜੀ ਬਿਲਕੁਲ ਸਹੀ ਆ।
ਆਪਣਾ ਸ਼ੁਭ ਨਾਮ ਦੱਸ ਦਈਏ।
ਮੇਰਾ ਨਾਮ ਪੂਨਮ ਹੈ, ਮੈਂ ਜ਼ਿਲ੍ਹਾ ਪ੍ਰੈਸ ਸਕੱਤਰ। ਜੀ। ਤੇ ਜਿਹੜਾ ਅੱਜ ਦਾ ਸਾਡਾ ਪ੍ਰੋਗਰਾਮ ਸੀਗਾ, ਅਸੀਂ ਪਹਿਲੇ ਤੋਂ ਉਲੀਕਿਆ ਹੋਇਆ ਸੀਗਾ ਵੀ ਜਿਹਦੇ ਵਿੱਚ ਅਸੀਂ ਸੀਡੀਪੀਓਜ਼, ਜਿਹੜੇ ਬਲਾਕਾਂ ਦੇ ਸੀਡੀਪੀਓਜ਼ ਨੂੰ ਅਸੀਂ ਮੰਗ ਪੱਤਰ ਦੇਣੇ ਸੀਗੇ, ਜਿਹਦੇ ਵਿੱਚ 2018 ਤੋਂ ਸਾਡਾ ਲਗਾਤਾਰ ਜਿਹੜਾ ਪੋਸ਼ਣ ਟਰੈਕਰ ਦਾ ਜਿਹੜਾ ਕੰਮ ਚੱਲ ਰਿਹਾ, ਉਹਦੇ ਵਿੱਚ ਨਾ ਹੀ ਕੋਈ ਮੋਬਾਈਲ ਦਿੱਤਾ ਜਾ ਰਿਹਾ, ਨਾ ਹੀ ਉਹਨਾਂ ਨੂੰ ਕੋਈ ਟ੍ਰੇਨਿੰਗ ਦਿੱਤੀ ਜਾ ਰਹੀ ਆ। ਤੇ ਪੋਸ਼ਣ ਟਰੈਕਰ ਉੱਪਰ ਅਸੀਂ ਜਿਹੜਾ ਉਹ ਕੰਮ ਨਾ ਕਰਨ ਦੇ ਵਿਰੋਧ ਦੇ ਵਿੱਚ ਜਿਹੜਾ ਅੱਜ ਮੰਗ ਪੱਤਰ ਦੇਣ ਲਈ ਇੱਥੇ ਸਾਰੇ ਸਾਥੀ ਇਕੱਠੇ ਹੋਏ ਆ। ਤੇ ਜਿਹੜਾ ਕੱਲ ਵਿੱਤ ਮੰਤਰੀ ਵੱਲੋਂ ਜਿਹੜਾ ਬਜਟ, ਕੇਂਦਰ ਦਾ ਜਿਹੜਾ ਬਜਟ ਜਾਰੀ ਹੋਇਆ, ਉਹਦੇ ਵਿੱਚ ਸਰਾਸਰ ਅਸੀਂ ਉਸ ਬਜਟ ਦੀ ਨਿਖੇਧੀ ਕਰਦੇ ਹਾਂ, ਕਿਉਂਕਿ ਜਿਹੜਾ ਉਹ ਬਜਟ ਆ ਸਿਰਫ ਕਾਰਪੋਰੇਟ ਘਰਾਣਿਆਂ ਲਈ ਹੀ ਬਜਟ ਰੱਖਿਆ ਗਿਆ ਹੈ। ਉਹਦੇ ਵਿੱਚ ਕਿਸਾਨਾਂ ਦੀ ਕਰਜ਼ਾ ਮਾਫੀ ਦੀ ਕੋਈ ਗੱਲ ਨਹੀਂ ਕੀਤੀ ਗਈ, ਆਮ ਪਬਲਿਕ ਦੇ ਜਿਹੜੇ ਉਹਨਾਂ ਦੇ ਕੰਮਾਂ ਦੀ ਕੋਈ ਗੱਲ ਨਹੀਂ ਕੀਤੀ ਗਈ ਹੈਗੀ। ਸਾਡੇ ਆਂਗਣਵਾੜੀ ਵਰਕਰ ਹੈਲਪਰਾਂ ਦਾ, ਸਾਡੇ ਬਜਟ ਦੀ ਕੋਈ ਨਹੀਂ ਉਹਨਾਂ ਨੇ ਕੁਝ ਬਜਟ ਦਾ ਵਾਧਾ ਕੀਤਾ, ਉਲਟਾ 300 ਕਰੋੜ ਦਾ ਸਾਡੇ ਬਜਟ ਦੇ ਵਿੱਚ ਉਹਨਾਂ ਨੇ ਜਿਹੜੀ ਕਟੌਤੀ ਕਰ ਲਈ ਹੈ। ਹੁਣ ਹੀ ਫਿਲਹਾਲ ਹੀ ਸਾਡੀ ਜਿਹੜੀ ਸੈਲਰੀ ਆ, ਉਹ ਵੀ ਹਰ ਮਹੀਨੇ ਜਿਹੜੀ ਦੋ ਜਗ੍ਹਾ ਤੋਂ ਸ਼ੇਅਰ ਹੁੰਦਾ, ਇੱਕ ਸੈਂਟਰ ਸਰਕਾਰ ਸ਼ੇਅਰ ਕਰਦੀ ਹੈ ਤੇ ਇੱਕ ਸਟੇਟ ਸਰਕਾਰ ਸ਼ੇਅਰ ਕਰਦੀ ਹੈ, ਜਦਕਿ ਪਿਛਲੇ ਤਕਰੀਬਨ 2 ਸਾਲ ਤੋਂ ਜਿਹੜਾ ਸੈਂਟਰ ਦਾ ਸ਼ੇਅਰ ਕਦੇ ਵੀ ਟਾਈਮ ਦੇ ਨਾਲ ਨਹੀਂ ਆ ਰਿਹਾ। ਸਾਨੂੰ ਸੰਘਰਸ਼ ਕਰਨ ਤੋਂ ਬਾਅਦ ਹੀ ਜਿਹੜਾ ਆ ਉਹ ਸੈਂਟਰ ਦਾ ਸ਼ੇਅਰ ਜਿਹੜਾ ਮਿਲ ਰਿਹਾ।
ਪਰ ਪੰਜਾਬ ਸਰਕਾਰ ਦੇ ਵੱਲੋਂ ਤਾਂ ਬਾਰ-ਬਾਰ ਇਹੀ ਗੱਲਾਂ ਕੀਤੀਆਂ ਜਾ ਰਹੀਆਂ ਵੀ ਜਿਹੜਾ ਵੀ ਕੋਈ ਵੀ ਡਿਪਾਰਟਮੈਂਟ ਆ ਜਾਂ ਸਰਕਾਰੀ ਮੁਲਾਜ਼ਮ ਆ, ਉਹਨਾਂ ਦੀਆਂ ਕੋਈ ਸੈਲਰੀਆਂ ਦੇ ਵਿੱਚ ਰੋਕ ਨਹੀਂ ਹੈਗੀ, ਸੈਲਰੀਆਂ ਪ੍ਰੋਪਰ ਟਾਈਮ ਤੇ ਜਿਹੜੀਆਂ ਦਿੱਤੀਆਂ ਜਾ ਰਹੀਆਂ। ਇਸ ਬਾਰੇ ਕੀ ਕਹਿਣਾ ਚਾਹੋਗੇ?
ਸਰ, ਤੁਸੀਂ ਇਹ ਗੱਲ ਕਹਿ ਸਕਦੇ ਵੀ ਇਹਦੇ ਵਿੱਚ ਆਹ ਗੱਲ ਕਹਿ ਸਕਦੇ ਵੀ ਜਿਹੜੇ ਹਾਥੀ ਦੇ ਜਿਹੜੇ ਦੰਦ ਆ ਖਾਣ ਦੇ ਹੋਰ ਹੁੰਦੇ ਆ ਤੇ ਦਿਖਾਣ ਦੇ ਹੋਰ ਹੁੰਦੇ ਆ। ਸਰਕਾਰ ਦਾ ਵੀ ਇਹੀ ਹੈ, ਸਰਕਾਰ ਦੇ ਜਿਹੜੇ ਕੰਮ ਨੇ ਉਹ ਸਿਰਫ ਸੜਕਾਂ ਤੇ ਲੱਗੇ ਹੋਏ ਬੈਨਰਾਂ ਉੱਪਰ, ਪੋਸਟਰਾਂ ਉੱਪਰ ਹੀ ਕੰਮ ਜਿਹੜੇ ਆ ਉਹ ਤਕਰੀਬਨ ਲਾਗੂ ਹੋਏ ਨੇ। ਜੇ ਆਪਾਂ ਜ਼ਮੀਨੀ ਪੱਧਰ ਦੀ ਗੱਲ ਕਰੀਏ ਤਾਂ ਜਿਹੜੀਆਂ ਮੰਗਾਂ ਜਿਉਂ ਦੀਆਂ ਤਿਉਂ ਨੇ। ਸੀਐਮ ਸਾਹਿਬ ਜੀ ਦਾ ਕਹਿਣਾ ਸੀ ਕਿ ਮੇਰੀ ਸਰਕਾਰ ਆਉਣ ਤੋਂ ਬਾਅਦ ਮੈਂ ਕਦੇ ਕੋਈ ਧਰਨਾ ਨਹੀਂ ਲੱਗਣ ਦੇਣਾ, ਕੋਈ ਪ੍ਰਦਰਸ਼ਨ ਨਹੀਂ ਹੋਣ ਦੇਣਾ, ਪਰ ਉਲਟਾ ਇਸ ਤੋਂ ਅੱਗੇ ਉਲਟ ਹੋ ਰਿਹਾ ਆ। ਜਿਹੜੇ ਧਰਨੇ ਪ੍ਰਦਰਸ਼ਨ ਉਵੇਂ ਦੇ ਉਵੇਂ ਨੇ। ਲੋਕ ਜਿਹੜਾ ਆਪਣਾ ਸੰਘਰਸ਼ ਕਰ ਰਹੇ ਸੀ, ਉਹਨਾਂ ਨੂੰ ਕਿਸੇ ਵੀ ਚੀਜ਼ ਦਾ ਹਾਲੇ ਤੱਕ ਕੋਈ ਵੀ ਜਿਹੜਾ ਉਹਨਾਂ ਦਾ ਸੰਘਰਸ਼ ਆ, ਕੋਈ ਸਿਰੇ ਨਹੀਂ ਚਾੜਿਆ। ਜਿਹੜੀਆਂ ਮੰਗਾਂ ਜਿਉਂ ਦੀਆਂ ਤਿਉਂ ਲਟਕਦੀਆਂ ਹੀ ਰਹਿ ਰਹੀਆਂ ਨੇ।
ਦੇਖਿਆ ਜਾ
ਜ਼ਿਲ੍ਹਾ ਪ੍ਰਧਾਨ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਸਰ, ਜ਼ਿਲ੍ਹਾ ਸਾਰਾ ਸਾਡਾ ਹੀ ਹੈਗਾ, ਪਰ ਤੁਸੀਂ ਮੇਰਾ ਰੈਜ਼ੀਡੈਂਸ ਪੁੱਛ ਰਹੇ ਹੋ, ਇਹਦੇ ਵਿੱਚ ਕੋਈ ਜ਼ਰੂਰੀ ਵੀ ਹੈ ਨਹੀਂਗਾ।
ਨਹੀਂ, ਨਹੀਂ।
ਫਿਲੌਰ ਹੈ, ਹਾਂਜੀ।
ਫਿਲੌਰ ਤੋਂ, ਮਤਲਬ ਜਲੰਧਰ ਦਾ ਹੀ ਹੋ ਗਿਆ ਨਾ?
ਜਲੰਧਰ ਤੋਂ ਹੀ।
ਕੀ ਕਾਰਨ ਕੀ ਤੁਹਾਡਾ ਜਿੱਥੇ ਤੁਸੀਂ ਧਰਨਾ ਪ੍ਰਦਰਸ਼ਨ ਕਰਦੇ ਪਏ ਹੋ?
ਸਰ, ਸਾਡੇ ਧਰਨੇ ਪ੍ਰਦਰਸ਼ਨ ਨੂੰ ਲੈ ਕੇ ਇਹ ਹੈ ਕਿ ਸਾਡੇ ਵਿੱਚ ਇੰਨੀ ਬੇਚੈਨੀ ਪਾਈ ਜਾ ਰਹੀ ਹੈ ਇਸ ਚੀਜ਼ ਨੂੰ ਲੈ ਕੇ ਕਿ ਅਸੀਂ ਆਲਰੇਡੀ ਪਹਿਲਾਂ ਹੀ ਰਜਿਸਟਰਾਂ ਤੇ ਕੰਮ ਕਰਦੇ ਹਾਂ ਆਪਣਾ। ਪਹਿਲਾਂ ਸਾਡੇ ਤੇ ਇਹ ਦਬਾਅ ਪਾਇਆ ਜਾ ਰਿਹਾ ਸੀ ਕਿ ਤੁਸੀਂ ਆਪਣੇ ਜਿਹੜੇ 12-13 ਰਜਿਸਟਰ ਆ ਉਹ ਪੂਰੇ ਮੇਨਟੇਨ ਕਰਨੇ ਆ। ਤਾਂ ਆਪਾਂ ਉਹਦੇ ਵੱਲ ਹੀ ਸਾਰਾ ਧਿਆਨ ਦਿੰਦੇ ਸੀ ਕਿ ਜਿਹੜਾ ਰਜਿਸਟਰ ਵਰਕ ਆ ਉਹਨੂੰ ਕੋਈ ਮਿਟਾ ਨਹੀਂ ਸਕਦਾ, ਉਹਨੂੰ ਕੋਈ ਕੁਝ ਕਰ ਨਹੀਂ ਸਕਦਾ। ਪਰ ਇਹ ਨਵਾਂ ਹੀ ਇੱਕ ਆਇਆ 2018 ਤੋਂ ਕਿ ਤੁਸੀਂ ਪੋਸ਼ਣ ਟਰੈਕ ਤੇ ਕੰਮ ਕਰਨਾ। ਇਹਦੇ ਬਾਰੇ ਚ ਨਾ ਸਾਨੂੰ ਕੋਈ ਟ੍ਰੇਨਿੰਗ ਦਿੱਤੀ ਗਈ ਹੈ, ਨਾ ਸਾਨੂੰ ਕੋਈ ਫੋਨ ਦਿੱਤਾ ਗਿਆ। ਇਸ ਤੋਂ ਪਹਿਲਾਂ ਕਿ ਇੰਨਾ ਪ੍ਰੈਸ਼ਰ ਪੈਂਦਾ ਇਸ ਕੰਮ ਲਈ, ਤੇ ਆਪਣੀ ਸਾਡੀ ਯੂਨੀਅਨ ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਟੂ ਵੱਲੋਂ ਜਿਹੜਾ ਆ ਧਰਨੇ ਪ੍ਰਦਰਸ਼ਨ ਕੀਤੇ ਗਏ ਕਿ ਸਾਨੂੰ ਤਾਂ ਡਾਟਾ ਪੈਕੇਜ ਵੀ ਨਹੀਂ ਦਿੱਤਾ ਜਾ ਰਿਹਾ। ਤੇ ਜਦੋਂ ਅਸੀਂ ਇਸ ਕੰਮ ਲਈ ਅੜੇ ਤਾਂ ਫਿਰ ਸਾਨੂੰ ਉਹਨਾਂ ਨੇ 2000 ਰੁਪਏ ਜਿਹੜਾ ਉਹ ਸਾਲ ਦਾ ਦੇਣਾ ਸ਼ੁਰੂ ਕੀਤਾ। ਹਾਲੇ ਸਾਡੀ ਇੱਕ ਕਿਸ਼ਤ, ਦੋ ਕਿਸ਼ਤਾਂ ਆਈਆਂ।
ਤੇ ਸਰ, ਉਹ ਲੈ ਕੇ ਰਜਿਸਟ੍ਰੇਸ਼ਨ ਨੂੰ ਲੈ ਕੇ ਜਿੱਦਾਂ ਜਿੱਦਾਂ ਅਸੀਂ ਥੋੜਾ ਥੋੜਾ ਕੰਮ ਕਰਦੇ ਕਰਦੇ ਉਹਨਾਂ ਨੇ ਜਿਹੜਾ ਸਾਰਾ ਹੀ ਸਾਡਾ ਰਜਿਸਟਰ ਵਰਕ ਜਿਹੜਾ ਆ ਖਤਮ ਕਰਨ ਦੀ ਗੱਲ ਕੀਤੀ ਆ ਕਿ ਜਿਹੜਾ ਕੰਮ ਹੈ ਤੁਸੀਂ ਫੋਨ ਤੇ ਹੀ ਕਰਨਾ ਆ। ਸਰ, ਤੁਸੀਂ ਇਹ ਦੱਸੋ ਕਿ ਬਿਨਾਂ ਹਥਿਆਰ ਤੋਂ ਕੋਈ ਫੌਜ ਲੜਦੀ ਦੇਖੀ ਹੈ? ਬਿਨਾਂ ਹਥਿਆਰ ਤੋਂ ਕੋਈ ਲੜਦਾ ਦੇਖਿਆ ਆਪਾਂ? ਜੇ ਸਾਡੇ 'ਚ ਕੋਈ ਹੋਊਗਾ, ਸਾਡੇ ਕੋਲ ਫੋਨ ਹੋਣਗੇ, ਸਾਡੇ ਕੋਲ ਟੈਬ ਹੋਣਗੇ, ਤਾਂ ਹੀ ਅਸੀਂ ਵੀ ਕੰਮ ਕਰ ਸਕਦੇ। ਬਿਨਾਂ ਟ੍ਰੇਨਿੰਗ ਤੋਂ ਤਾਂ ਕੋਈ ਵੀ ਕੰਮ ਨਹੀਂ ਕਰ
ਅੱਜ ਦੇ ਦੌਰ ਦੇ ਵਿੱਚ ਜਿਹੜਾ ਡਿਜੀਟਲ ਦੌਰ ਦੱਸਿਆ ਜਾ ਰਿਹਾ ਤੇ ਇਹ ਤੁਹਾਡੇ ਵਾਰੀ ਕਿਉਂ ਇਹਨਾਂ ਨੂੰ ਨਜ਼ਰਅੰਦਾਜ਼ ਜਿਹੜਾ ਕੀਤਾ ਜਾ ਰਿਹਾ?
ਨਜ਼ਰਅੰਦਾਜ਼ ਇਹ ਆ ਰਿਹਾ ਸਰ, ਜਿਹੜੀਆਂ ਸਰਕਾਰ ਦੀਆਂ ਸਕੀਮਾਂ ਹੈਗੀਆਂ ਉਹ ਤਾਂ ਇਹ ਹੈ ਕਿ ਸੈਂਟਰ ਬੰਦ ਹੋਣ ਦੇ ਕਿਨਾਰੇ ਆ, ਡਰਾਵੇ ਦਿੱਤੇ ਜਾ ਰਹੇ ਆ। ਜਿਹੜੀਆਂ ਹੁਣ ਸਾਡੀਆਂ ਭੈਣਾਂ ਵਿਚਾਰੀਆਂ 70 ਸਾਲ ਦੀਆਂ ਹੋ ਰਹੀਆਂ, 65 ਦੀਆਂ ਹੋ ਰਹੀਆਂ, 60 ਦੀਆਂ, ਉਹਨਾਂ ਦੇ ਵੱਸ ਦਾ ਕੰਮ ਨਹੀਂ ਹੈ ਇਹ ਕੰਮ ਕਰਨਾ, ਠੀਕ ਹੈ ਨਾ, ਉਹ ਵੀ ਬਿਨਾਂ ਟ੍ਰੇਨਿੰਗ ਤੋਂ ਕਰਨਾ। ਸੋ ਸਾਡੀ ਇਹੀ ਮੰਗ ਹੈ ਕਿ 2018 ਤੋਂ ਜਿਹੜਾ ਇਹ ਪੋਸ਼ਣ ਟਰੈਕ ਦਾ ਕੰਮ ਚੱਲ ਰਿਹਾ ਆ, ਉਹਦਾ ਸਾਡਾ ਜਿਹੜਾ ਇਨਸੈਂਟਿਵ ਹੈ 500 250 ਜਿਹੜਾ ਵਰਕਰ ਹੈਲਪਰ ਨੂੰ ਦੇਣਾ ਆ, ਉਹ ਵੀ ਨਹੀਂ ਦਿੱਤਾ ਗਿਆ ਆ। ਤੇ ਜਦੋਂ ਹੁਣ ਯੂਨੀਅਨ ਨੇ ਮੰਗ ਕੀਤੀ ਹੈ ਤਾਂ ਇਹ ਬਖੇੜਾ ਖੜਾ ਕਰ ਦਿੱਤਾ ਗਿਆ ਆ ਕਿ ਜਿਹੜਾ ਕੰਮ ਕਰੂਗਾ ਉਹਦਾ ਪਊਗਾ, ਜਿਹੜਾ ਕੰਮ ਨਹੀਂ ਕਰੂਗਾ ਉਹਦਾ ਨਹੀਂ ਪਊਗਾ। ਤੇ ਸਾਡੀ ਇੱਕੋ ਹੀ ਮੰਗ ਹੈ ਕਿ ਸਾਨੂੰ ਟ੍ਰੇਨਿੰਗ ਦਿੱਤੀ ਜਾਵੇ, ਸਾਨੂੰ ਟੈਬ ਦਿੱਤੇ ਜਾਣ, ਸਾਨੂੰ ਵਧੀਆ ਜਿਹੜਾ ਡਾਟਾ ਪੈਕੇਜ ਦਿੱਤਾ ਜਾਵੇ, ਤਾਂ ਕਿ ਅਸੀਂ ਕੰਮ ਤੋਂ ਤਾਂ ਹਰਦੇ ਹੀ ਨਹੀਂ। ਸਾਰਿਆਂ ਨੂੰ ਮਜਬੂਰੀ ਆ, ਹਰ ਕੋਈ ਬੰਦਾ ਰੁਜ਼ਗਾਰ ਚਾਹੁੰਦਾ ਹੈ, ਆਪਣਾ ਰੁਜ਼ਗਾਰ ਬਚਾਉਣ ਲਈ ਹਰ ਕੋਈ ਚਾਹੁੰਦਾ ਆ ਕਿ ਮੈਂ ਆਪਣਾ ਰੁਜ਼ਗਾਰ ਬਚਾਵਾਂ। ਸਾਨੂੰ ਟੈਬ ਦਿੱਤੇ ਜਾਣ, ਸਾਡੀ ਇਹੀ ਮੰਗ ਹੈਗੀ।
ਜੇਕਰ ਸਰਕਾਰ ਫਿਰ ਵੀ ਇਸ ਗੱਲਾਂ ਨੂੰ ਨਜ਼ਰਅੰਦਾਜ਼ ਕਰਦੀ ਤੇ ਉਸ ਤੋਂ ਅਗਲੀ ਰਣਨੀਤੀ ਕੀ
ਸਰ, ਤੁਹਾਨੂੰ ਪਤਾ ਹੀ ਜਿਹੜੀਆਂ ਸੰਘਰਸ਼ੀ ਜਿਹੜੀਆਂ ਯੂਨੀਅਨਾਂ ਹੁੰਦੀਆਂ ਉਹ ਸੰਘਰਸ਼ ਕਰ ਸਕਦੀਆਂ। ਜਿਹੜੀ ਤੁਸੀਂ ਆ 5 ਤਰੀਕ ਨੂੰ ਦੇਖਿਆ ਹੀ ਹੈ ਕਿ ਕਿੰਨਾ ਆਪਾਂ ਰੋਡ ਜਾਮ ਕੀਤਾ ਤੇ ਸੀਐਮ ਭਗਵੰਤ ਮਾਨ ਜਿਹੜੇ ਹੈਗੇ ਉਹ ਜਿਮਨੀ ਚੋਣ ਵਿੱਚ ਆਏ ਸੀ ਤੇ ਉਹਦਾ ਨਤੀਜਾ ਇਹ ਨਿਕਲਿਆ ਸੰਘਰਸ਼ ਦਾ ਕਿ ਸਾਨੂੰ ਉਹਨਾਂ ਨੇ ਤੀਸਰੇ ਦਿਨ ਜਾਣੀ ਕਿ ਸਾਡੇ ਮੰਤਰੀ ਮੈਡਮ ਬਲਜੀਤ ਕੌਰ ਨਾਲ ਜਿਹੜੀ ਮੀਟਿੰਗ ਕਰਾਈ ਆ ਤੇ ਹੁਣ 5 ਅਗਸਤ ਨੂੰ ਫੇਰ ਮੀਟਿੰਗ ਰੱਖੀ ਹੈ। ਦਬਾਅ ਤਾਂ ਬਣਦਾ ਹੀ ਆ। ਬਾਕੀ ਆਸ਼ਵਾਸਨ ਦਿੱਤਾ ਗਿਆ
ਉਹਨਾਂ ਵੱਲੋਂ ਆਸ਼ਵਾਸਨ ਦਿੱਤਾ ਗਿਆ, ਲੇਕਿਨ ਹਜੇ ਤੱਕ ਜਿਹੜਾ ਇਹਦਾ ਉਸ ਗੱਲ ਨੂੰ ਧਿਆਨ ਦੇ ਵਿੱਚ ਨਹੀਂ ਲਿਆਂਦਾ ਗਿਆ।
ਬਿਲਕੁਲ ਜੀ ਬਿਲਕੁਲ, ਜਦੋਂ ਕੋਈ ਸੰਘਰਸ਼ ਕਰਦਾ ਤਾਂ ਉਹਦੇ ਵਿੱਚ ਜਿੱਤ ਜਿਹੜੀ ਉਹ ਯਕੀਨੀ ਹੁੰਦੀ ਹੈ। ਇਸ ਆਸ ਨੂੰ ਲੈ ਕੇ ਅਸੀਂ ਵੀ ਸੰਘਰਸ਼ ਕਰ ਰਹੇ ਹਾਂ ਜੀ, ਆਪਣੀ ਮੰਗ ਮਨਵਾ ਰਹੇ ਹਾਂ।
ਠੀਕ।
ਇਹ ਹੈ ਕਿ ਅਸੀਂ ਪੋਸ਼ਣ ਟਰੈਕਰ ਤੇ ਮਤਲਬ ਅਗਰ ਸਾਨੂੰ ਪਰਸਨਲ ਫੋਨ ਦੇਣਗੇ ਨਾ, ਅਸੀਂ ਫਿਰ ਕੰਮ ਕਰਨਾ ਹੈ ਆਪਣੇ। ਮਤਲਬ ਇਹਨਾਂ ਕੋਲ ਪਰਸਨਲ ਫੋਨ ਆ, ਇਹ ਫੋਨਾਂ ਦੀ ਮੰਗ ਕਰ ਰਹੇ ਆ।
ਇਹ ਤੇ ਬੜੀ ਦੇਰ ਤੋਂ ਲਟਕਦੀ ਆ ਰਹੀ, ਕੰਮ ਹੋ ਕਿਉਂ ਨਹੀਂ ਰਿਹਾ, ਕਾਰਨ?
ਮੇਰੀ ਸਰ ਨਿਊ ਜੁਆਇਨਿੰਗ ਆ, ਮੈਨੂੰ ਨਹੀਂ ਪਤਾ ਹੈਗਾ।
ਨਹੀਂ, ਨਿਊ ਜੁਆਇਨਿੰਗ, ਚਲੋ ਤੁਸੀਂ ਪਿੱਛੇ ਵੀ ਕਿਤੇ ਰਹੇ ਹੋਣੇ ਕਿਸੇ।
ਸੀਨੀਅਰ ਅਫਸਰਾਂ ਦੇ ਨੋਟਿਸ ਦੇ ਵਿੱਚ ਤਾਂ ਲਿਆਈ ਸਕਦੇ ਹੋ ਤੁਸੀਂ। ਕਾਫੀ ਦੇਰ ਤੋਂ ਜਿਹੜਾ ਮਾਮਲਾ ਲਟਕਦਾ ਹੋਇਆ ਨਜ਼ਰ ਆ ਰਿਹਾ ਹੈ।
ਹਾਂਜੀ, ਮੈਂ ਆਪਣੇ ਸੀਡੀਪੀਓ ਸਰ ਨੂੰ ਦਊਂਗੀ ਮੰਗ ਪੱਤਰ, ਫਿਰ ਉਹ ਅੱਗੇ ਕਰਨਗੇ ਜੋ ਵੀ ਕਾਰਵਾਈ ਕਰਨੀ ਹੈ।
ਕਿਉਂਕਿ ਪਿੱਛੇ ਜੇ ਵੀ ਇਹਨਾਂ ਵੱਲੋਂ ਦੇਸ਼ ਭਗਤ ਹਾਲ ਦੇ ਵਿੱਚ ਕਾਫੀ ਲੇਡੀਜ਼ ਨੇ ਧਰਨਾ ਮਾਰਿਆ, ਆਂਗਣਵਾੜੀ ਟੀਚਰਾਂ ਨੇ, ਲੇਕਿਨ ਉੱਥੇ ਵੀ ਕੋਈ ਸੁਣਵਾਈ ਨਹੀਂ ਹੋਈ। ਕਾਰਨ ਕੀ? ਸਰਕਾਰਾਂ ਬਾਰੇ ਕੀ ਗਲਤ ਹੈ ਕਿ ਕੀ ਕਾਰਨ ਹੈ?
ਜਾਂ ਉਹਨੂੰ ਸੁਣ ਕੇ ਨਜ਼ਰਅੰਦਾਜ਼ ਕਰਨਾ ਚਾਹੁੰਦੀਆਂ ਜਾਂ ਉਹਦੇ ਤੇ ਗੌਰ ਨਹੀਂ ਕਰਨਾ ਚਾਹੁੰਦੀਆਂ।
ਪ੍ਰੈਸ਼ਰ ਪੈ ਰਿਹਾ ਨਾ, ਸੀਡੀਪੀਓ ਸਰ ਤੇ ਪੀਓ ਸਰ ਦਾ ਪ੍ਰੈਸ਼ਰ ਪਾ ਰਿਹਾ, ਪੀਓ ਸਰ ਤੇ ਡਾਇਰੈਕਟਰ ਪ੍ਰੈਸ਼ਰ ਪਾ ਰਿਹਾ, ਮੇਬੀ ਇਹ ਰੀਜ਼ਨ ਹੋ ਸਕਦਾ ਆ ਜੇ।
ਤੇ ਦੇਖਿਆ ਜਾਵੇ ਤਾਂ ਇੱਕ ਆਂਗਣਵਾੜੀ ਵਰਕਰ ਜਿਹੜੇ ਨੇ ਉਹ ਘਰ ਘਰ ਘੁੰਮਦੇ ਨੇ ਔਰ ਜਿਹੜੀਆਂ ਹਰ ਇੱਕ ਦੀਆਂ ਮੁਸ਼ਕਲਾਂ ਵੀ ਹੱਲ ਕਰਦੇ, ਲੇਕਿਨ ਉਹਨਾਂ ਨੂੰ ਕਿਉਂ ਨਜ਼ਰਅੰਦਾਜ਼ ਕੀਤਾ ਜਾਂਦਾ ਜਦੋਂ ਉਹਨਾਂ ਤੇ ਮੁਸ਼ਕਲ ਆਉਂਦੀ ਹੈ?
ਨਜ਼ਰ ਅੰਦਾਜ਼ ਤਾਂ ਨਹੀਂ ਸਰ, ਬਟ ਉਹਨਾਂ ਤੇ ਵੀ ਪ੍ਰੈਸ਼ਰ ਆ ਨਾ।
ਜੀ।
ਹਾਂਜੀ।
ਮੈਡਮ, ਨਜ਼ਰਅੰਦਾਜ਼ ਕੀਤਾ ਜਾ ਰਿਹਾ ਤਾਂ ਤਾਂ ਹੀ ਧਰਨੇ ਪ੍ਰਦਰਸ਼ਨ ਕਰ ਰਹੇ ਹੋ, ਨਹੀਂ ਤਾਂ ਉਹਨਾਂ ਨੂੰ ਤਾਂ ਲੋੜ ਹੀ ਨਹੀਂ, ਉਹ ਤਾਂ ਕੰਮ ਕਰਦੇ ਹੀ ਪਏ ਆਪਣਾ।
ਕੰਮ ਨਹੀਂ ਕਰ ਰਹੇ।
ਹਾਂਜੀ।
ਮਤਲਬ ਪੋਸ਼ਨ ਟਰੈਕਰ ਤੇ ਉਹਨਾਂ ਦਾ ਨਹੀਂ ਨਾ ਹੋ ਰਿਹਾ ਕੰਮ। ਪੋਸ਼ਨ ਟਰੈਕਰ ਤੇ ਕੰਮ ਮੰਗ ਰਹੇ ਆ, ਸੀਡੀਪੀਓ ਸਰ ਤੋਂ ਪੀਓ ਸਰ ਮੰਗ ਰਹੇ ਆ, ਪੀਓ ਸਰ ਤੋਂ ਡਿਪਟੀ ਡਾਇਰੈਕਟਰ ਮੰਗ ਰਹੇ ਆ, ਹਨਾ? ਕੰਮ ਨਹੀਂ ਹੋ ਰਿਹਾ ਪੋਸ਼ਨ ਟਰੈਕਰ ਤੇ। ਇਹ ਮਤਲਬ ਇਹਨਾਂ ਨੂੰ ਫੋਨ ਚਾਹੀਦਾ।
ਮੈਡਮ, ਤੁਹਾਡੀ ਨਵੀਂ ਜੁਆਇਨਿੰਗ ਹੈ? ਮਤਲਬ ਤੁਹਾਡੀ ਨੌਲੇਜ 'ਚ ਹਜੇ ਨਹੀਂ ਹੈਗਾ ਕਿ ਇਹਦੇ ਬਾਰੇ?
ਮੇਰੀ ਡਾਇਰੈਕਟ ਬੱਚੀ।
ਠੀਕ।
ਠੀਕ।